ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ pstet ਦੋ ਹਜ਼ਾਰ ਚੌਵੀ ਪ੍ਰੀਖਿਆ ਨੂੰ ਪਾਸ ਕਰ ਚੁੱਕੇ ਸਾਥੀਆਂ ਦੇ ਜਿਹੜੇ ਸਰਟੀਫਿਕੇਟਸ ਨੇ, ਕਦੋਂ ਜਾਰੀ ਕੀਤੇ ਜਾਣਗੇ। ਐਂਡ ਇੱਕ ਹੋਰ ਅਨਕਨਫਰਮਡ ਰਿਪੋਰਟ ਮੈਨੂੰ ਮਿਲੀ ਹੈ, ਜਿਸ ਵਿੱਚ ਗ੍ਰੇਸ ਨੰਬਰਾਂ ਦੀ ਗੱਲ ਕੀਤੀ ਜਾ ਰਹੀ ਹੈ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਦੋਸਤੋ, ਜਿਹੜੀ ਜਾਣਕਾਰੀ ਮੈਨੂੰ ਪ੍ਰਾਪਤ ਹੋਈ ਹੈ, ਉਸ ਅਕੋਰਡਿੰਗ pstet ਦੇ ਵਿੱਚ ਤੁਹਾਨੂੰ ਤਿੰਨ ਤੋਂ ਲੈ ਕੇ ਚਾਰ ਨੰਬਰਾਂ ਦੀ ਐਕਸਟਰਾ ਗ੍ਰੇਸ ਦੇਖਣ ਨੂੰ ਮਿਲ ਸਕਦੀ ਹੈ ਐਂਡ ਹੋ ਸਕਦਾ ਕਿ ਇੱਕ ਨੰਬਰ ਕੱਟਿਆ ਵੀ ਜਾਵੇ। ਕਿਸੇ ਕੁਐਸਚਨਸ ਨੂੰ ਲੈ ਕੇ ਕੁਝ ਡਾਊਟਸ ਹੈਗੇ ਆ, ਸੋ ਹੋ ਸਕਦਾ ਇੱਕ ਨੰਬਰ ਕੱਟਿਆ ਜਾਵੇ ਤੇ ਚਾਰ ਨੰਬਰਾਂ ਦੀ ਜਿਹੜੀ ਗ੍ਰੇਸ ਹੈਗੀ ਆ, ਉਹ ਸਾਰਿਆਂ ਨੂੰ ਦਿੱਤੀ ਜਾਵੇ। ਸੋ ਜਦੋਂ ਤੱਕ ਇਸ ਚੀਜ਼ ਦਾ ਫੈਸਲਾ ਨਹੀਂ ਆ ਜਾਂਦਾ, ਉਦੋਂ ਤੱਕ ਤੁਹਾਡੇ ਜਿਹੜੇ ਸਰਟੀਫਿਕੇਟਸ ਨੇ ਉਹ ਨਹੀਂ ਆਉਣਗੇ। ਜਿਵੇਂ ਪਹਿਲਾਂ ਵਾਲੇ ਟਾਈਮ ਦੇ ਵਿੱਚ ਜਿਹੜੇ ਸਰਟੀਫਿਕੇਟਸ ਹੁੰਦੇ ਸੀਗੇ, ਟਾਈਮ ਸਿਰ ਹੀ ਜਾਰੀ ਕਰ ਦਿੱਤੇ ਜਾਂਦੇ ਸੀ, ਬਟ ਐਤਕੀ ਹੋ ਸਕਦਾ ਕਿ ਥੋੜਾ ਡਿਲੇ ਤੁਹਾਨੂੰ ਦੇਖਣ ਨੂੰ ਮਿਲੇ। ਛੋਟੀ ਜਿਹੀ ਅਪਡੇਟ ਸੀਗੀ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਮੈਨੂੰ ਦਿਓ ਇਜਾਜ਼ਤ। Thank you so much for watching. God bless you all.